ਉਜੜਣ ਦਾ ਚਾਅ ਕਿਸ਼ਤ ਪੰਦਰਵੀਂ ਤੇ ਆਖਰੀ ਕਿਸ਼ਤ। ਕਿਵੇਂ ਆ ਬਾਈ, ਖੇਤੋਂ ਆਇਆਂ? ਗੁਰਮੀਤ ਨੇ ਹੱਥ ਵਿੱਚ ਸੋਟੀ ਫੜੀ ਆਉਂਦੇ ਜੋਗਿੰਦਰ ਨੂੰ ਕਿਹਾ। ਹਾਂ, ਨਰਮਾ ਵੇਖ ਕੇ ਆਇਆਂ, ਜੋਗਿੰਦਰ ਨੇ ਸੂਏ ਦੇ ਪੁਲ ਕੋਲ ਬਣੀ ਥੜ੍ਹੀ 'ਤੇ ਬਹਿੰਦਿਆਂ ਹੋਇਆਂ ਕਿਹਾ। ਕਿਵੇਂ ਐ, ਚੰਗਾ? ਗੁਰਮੀਤ ਨੇ ਫਿਰ ਪੁੱਛਿਆ। ਹਾਂ, ਚੰਗਾ ਉੱਗ ਰਿਹਾ, ਜੋਗਿੰਦਰ ਨੇ ਜਵਾਬ ਦਿੱਤਾ। ਰਾਤ ਬੰਤ ਵੀ ਚੜ੍ਹਾਈ ਕਰ ਗਿਆ, ਜੋਗਿੰਦਰ ਨੇ ਹੌਲੀ ਕੁ ਦੇਣੇ ਕਿਹਾ। ਅੱਛਾ, ਪਰਸੋਂ ਤਾਂ ਮਿਲਿਆ ਸੀ, ਚੰਗਾ ਭਲਾ ਸੀ, ਅਚਾਨਕ ਕੀ ਗੱਲ ਹੋ ਗਈ? ਗੁਰਮੀਤ ਨੇ ਭਰੇ ਜਿਹੇ ਮਨ ਨਾਲ ਪੁੱਛਿਆ। ਹੋਣਾ ਕੀ ਆ ਯਾਰ, ਜਿੱਦਣ ਦੀ ਸਰੂਪੇ ਨੇ ਪੈਲੀ ਗਹਿਣੇ ਧਰੀ ਆ ਨਾ, ਓਦਣ ਦਾ ਫਿਕਰ ਜਿਹਾ ਕਰੀ ਫਿਰਦਾ ਸੀ। ਪੋਤੇ ਨੇ ਪੈਸੇ ਮੰਗਾਏ ਸੀ, ਇਹ ਜਿੱਦ ਪੈ ਗਿਆ ਬਈ ਪੈਲੀ ਵੇਚਣੀ ਆ, ਵੀ ਪੈਲੀ ਨਾ ਵੇਚੋ। ਉਦੋਂ ਦਾ ਪੈਲੀ ਵੇਚੀ ਨਹੀਂ, ਜਦੋਂ ਔਖੇ ਦਿਨ ਵੇਖ ਲਏ, ਜੋਗਿੰਦਰ ਨੇ ਕਿਹਾ। ਹਾਂ, ਫਿਰ ਗੱਲ ਤਾਂ ਠੀਕ ਸੀ ਚਾਚੇ ਬੰਤ ਦੀ, ਗੁਰਮੀਤ ਨੇ ਕਿਹਾ। ਸਰੂਪਾ ਤਾਂ ਗੱਲ ਭੁੰਜੇ ਨਹੀਂ ਡਿੱਗਣ ਦਿੰਦਾ। ਅਖੇ ਮੁੰਡੇ ਨੇ ਵੱਡੀ ਗੱਡੀ ਲੈ ਲਈ, ਘਰ ਲੈ ਲਿਆ, ਲੱਖ ਰੁਪਈਆ ਤਾਂ ਪੰਦਰਾਂ ਦਿਨਾਂ ਦੀ ਕਮਾਈ ਆ, ਗੁਰਮੀਤ ਨੇ ਸਿਰ ਜਿਹਾ ਹਿਲਾ ਕੇ ਕਿਹਾ। ਆਹ, ਲੱਖ ਨਾ ਕੁਝ ਹੋਰ, ਐਵੇਂ ਮਾਰੀ ਜਾਂਦਾ, ਤਖ਼ਤਪੋਸ਼ 'ਤੇ ਗੱਲ ਨਹੀਂ ਕਰਨ ਦਿੰਦਾ ਕਿਸੇ ਨੂੰ। ਇੱਕ ਦਿਨ ਨਰੈਣੇ ਨਾਲ ਵੀ ਜਿੱਦ ਪਿਆ ਸੀ, ਜੋਗਿੰਦਰ ਨੇ ਖਿਝ ਕੇ ਜਿਹੇ ਕਿਹਾ। ਸਸਕਾਰ ਕਦੋਂ ਆ ਕਿ ਪੋਤੇ ਆਏ ਤੋਂ ਕਰਨਾ? ਗੁਰਮੀਤ ਨੇ ਪੁੱਛਿਆ। ਆਹ, ਪੋਤੇ ਨੇ ਕਾਹਦਾ ਆਉਣਾ, ਤੇਰੇ ਸਾਹਮਣੇ ਮੱਘਰ ਮਰੇ 'ਤੇ ਕਿਹੜਾ ਆਇਆ ਸੀ ਜੈਕੀ। ਕਹਿੰਦੇ ਜਹਾਜ਼ ਦੀ ਟਿਕਟ ਮਹਿੰਗੀ ਮਿਲਦੀ ਆ ਮੌਕੇ 'ਤੇ, ਜੋਗਿੰਦਰ ਨੇ ਗੁੱਸੇ ਜਿਹੇ ਵਿੱਚ ਕਿਹਾ ਸਾਰੀ ਗੱਲ। ਬੈਠ ਰਹੇ ਹੰਸਾਂ ਦੀ ਜੋੜੀ, ਦੂਰੋਂ ਆਉਂਦੇ ਨਰੈਣੇ ਨੇ ਕਿਹਾ। ਇੱਕ ਹੰਸ ਉੱਡ ਗਿਆ ਬਾਬਾ, ਨਰੈਣੇ ਨੇ ਬੰਤ ਦੀ ਮੌਤ ਵੱਲ ਇਸ਼ਾਰਾ ਕਰਦੇ ਹੋਏ ਕਿਹਾ। ਹਾਂ ਪੁੱਤ, ਇੱਕ ਨਾ ਇੱਕ ਦਿਨ ਸਾਰਿਆਂ ਨੇ ਜਾਣਾ ਹੀ ਆ, ਦੇਰ ਕੀ ਸਵੇਰ ਕੀ, ਜੋਗਿੰਦਰ ਨੇ ਕਿਹਾ। ਹਾਂ, ਉਹ ਤਾਂ ਠੀਕ ਆ ਬਾਬਾ, ਪਰ ਜਿਹੜਾ ਵਲੈਤ ਦੀ ਬਿਮਾਰੀ ਪਈ ਆ ਨਾ ਲੋਕਾਂ ਨੂੰ, ਚੰਗੇ ਚੰਗੇ ਘਰ ਛੱਡ ਕੇ ਪੈਲੀਆਂ ਛੱਡ ਕੇ ਤੁਰੇ ਜਾਂਦੇ ਆ। ਇਹਨਾਂ ਨੂੰ ਕੋਈ ਸ਼ਰਮ ਹਯਾ ਹੈ ਨਹੀਂ? ਆਹ ਵੇਖ ਲਾ, ਬਾਬੇ ਬੰਤ ਦੇ ਪੋਤਰੇ ਨੇ ਸਸਕਾਰ 'ਤੇ ਵੀ ਨਹੀਂ ਆਉਣਾ। ਨਰੈਣੇ ਨੇ ਹਮੇਸ਼ਾ ਵਾਂਗ ਆਪਣੇ ਮਨ ਦੀ ਭੜਾਸ ਕੱਢ ਤੀ। ਗੱਲ ਤਾਂ ਤੇਰੀ ਠੀਕ ਆ ਸ਼ੇਰਾ, ਪਰ ਜੇਕਰ ਕੋਈ ਸਮਝੇ ਤਾਂ ਤਾਂ ਹੀ ਆ ਨਾ, ਜੋਗਿੰਦਰ ਨੇ ਕਿਹਾ। ਆੜੀ ਵੇਖ ਲਾ, ਉਹ ਵੀ ਵੇਲਾ ਸੀ ਜਦੋਂ ਸਾਰਿਆਂ ਨੇ ਇਕੱਠੇ ਹਲ ਵਾਹੁਣੇ, ਵਿੜੀਆਂ ਕਰਨੀਆਂ। ਸੇਮ ਮੌਕੇ ਤਾਂ ਸਾਰਾ ਸਾਰਾ ਦਿਨ ਪਸ਼ੂ ਚਾਰਦੇ ਫਿਰਨਾ। ਕਦੇ ਥੱਕੇ ਨਹੀਂ ਸੀ, ਨਾ ਹੀ ਕਦੇ ਪੈਸਿਆਂ ਦਾ ਫਿਕਰ ਹੁੰਦਾ ਸੀ, ਜੋਗਿੰਦਰ ਨੇ ਗੁਰਮੀਤ ਨੂੰ ਕਿਹਾ। ਬਾਬਾ, ਜੇ ਉਦੋਂ ਲੋਕਾਂ ਨੇ ਦਿਨ ਕੱਟ ਲਏ ਤਾਂ ਹੁਣ ਕਾਹਤੋਂ ਦੁਖੀ ਹੋਏ ਫਿਰਦੇ ਆ? ਹੁਣ ਤਾਂ ਫਸਲ ਵੀ ਬਹੁਤ ਹੁੰਦੀ ਆ। ਰੱਜ ਤਾਂ ਫਿਰ ਵੀ ਨਹੀਂ ਰਿਹਾ ਲੋਕਾਂ ਨੂੰ। ਸਾਰੇ ਵਲੈਤ ਨੂੰ ਭੱਜੇ ਜਾਂਦੇ ਆ। ਮੈਨੂੰ ਤਾਂ ਡਰ ਲੱਗਦਾ ਕਿ ਇੱਕ ਦਿਨ ਇੱਥੇ ਰਹਿ ਗਏ ਬੁੜ੍ਹਿਆਂ ਦੇ ਜਵਾਕਾਂ ਨੇ ਉਹਨਾਂ ਦੇ ਸਸਕਾਰ 'ਤੇ ਵੀ ਨਹੀਂ ਆਉਣਾ। ਪਤਾ ਨਹੀਂ ਇਹ ਉੱਜੜਨ ਦਾ ਚਾਅ ਲੋਕਾਂ ਦਾ ਕਦੋਂ ਲਹੂਗਾ, ਨਰੈਣੇ ਨੇ ਦੁਖੀ ਜਿਹਾ ਹੋ ਕੇ ਕਿਹਾ। ਗੱਲ ਤਾਂ ਤੇਰਾ ਸ਼ੇਰਾ ਠੀਕ ਆ ਤੇਰੀ, ਪਰ ਹੁਣ ਕੀ ਕਹੀਏ ਲੋਕਾਂ ਨੂੰ? ਇਹ ਤਾਂ ਆਪਦੇ ਘਰ ਦੇ ਉਜਾੜੇ ਨੂੰ ਆਪਦੀ ਵਡਿਆਈ ਸਮਝਦੇ ਆ। ਛਾਤੀ ਚੌੜੀ ਕਰਕੇ ਦੱਸਦੇ ਆ ਵੀ ਅਸੀਂ ਉੱਜੜਨ ਲੱਗੇ ਆਂ। ਉਦੋਂ ਤਾਂ ਘਰ-ਬਾਰ ਵਿੱਚ ਰਹੇ ਜਦੋਂ ਲੋੜ ਸੀ, ਤੇ ਹੁਣ ਜਦੋਂ ਬਹਾਰਾਂ ਲੱਗੀਆਂ, ਹੁਣ ਉੱਜੜੀ ਜਾਂਦੇ ਆ, ਜੋਗਿੰਦਰ ਨੇ ਕਿਹਾ। ਹਾਂ, ਗੱਲ ਤਾਂ ਤੇਰੀ ਠੀਕ ਆ ਬਾਈ, ਪਰ ਹੁਣ ਲੋਕਾਂ ਨੂੰ ਕੀ ਕਹੀਏ? ਸਾਰੇ ਚਾਅ ਵਿੱਚ ਭੱਜੇ ਫਿਰਦੇ ਆ ਬਈ ਅਸੀਂ ਉੱਜੜਨ ਲੱਗੇ ਆਂ। ਉੱਜੜਨਾ ਹੀ ਐ, ਹੋਰ ਕੀ ਐ? ਇੱਕ ਇੱਕ ਮੁੰਡਾ ਸੀ, ਉਹ ਵੀ ਵਲੈਤ ਭੇਜਤਾ। ਨਾ ਉਹ ਗਮੀ 'ਤੇ ਆਵੇ, ਨਾ ਖੁਸ਼ੀ 'ਤੇ। ਜਿੱਦਣ ਆਉਂਦਾ ਕੋਈ ਬੱਸ ਘਰ ਤੇ ਪੈਲੀ ਵੇਚਣ ਹੀ ਆਉਂਦਾ, ਗੁਰਮੀਤ ਨੇ ਕਿਹਾ। ਹੁਣ ਨਰੈਣੇ ਦਾ ਹਰੇਕ ਨਾਲ ਝਗੜਾ ਤਾਂ ਹੀ ਰਹਿੰਦਾ। ਇਹ ਕਹਿ ਦਿੰਦਾ ਕਿ ਤੁਸੀਂ ਤਾਂ ਉੱਜੜਨ ਦਾ ਚਾਅ ਮਨਾਈ ਜਾਂਦੇ ਐ, ਅਗਲੇ ਨੂੰ ਮਿਰਚਾਂ ਲੱਗਦੀਆਂ ਬਈ ਅਗਲੇ ਨੇ ਵੀਹ ਪੱਚੀ ਲੱਖ ਰੁਪਈਆ ਲਾਇਆ ਹੁੰਦਾ, ਗੁਰਮੀਤ ਨੇ ਕਿਹਾ। ਨਾ ਮੈਂ ਝੂਠ ਕਹਿਨਾ? ਨਰੈਣੇ ਨੇ ਖਿਝ ਕੇ ਜੇ ਕਿਹਾ। ਨਹੀਂ, ਕਹਿਨਾ ਤਾਂ ਤੂੰ ਸੱਚ ਹੀ ਐ, ਪਰ ਸੱਚ ਕਿਸੇ ਦੇ ਹਜ਼ਮ ਨਹੀਂ ਹੁੰਦਾ। ਤੂੰ ਰਹਿਣ ਦਿਆ ਕਰ, ਉੱਜੜੀ ਜਾਣ ਦੇ। ਜਿਹਦੀਆਂ ਅੱਖਾਂ ਦੁਖਣਗੀਆਂ, ਅਗਲਾ ਆਪੇ ਪੱਟੀ ਬੰਨ੍ਹੂ। ਥੜ੍ਹੀ ਤੋਂ ਉੱਠ ਕੇ ਗੁਰਮੀਤ ਨੇ ਤੁਰਦੇ ਹੋਏ ਕਿਹਾ। ਇਉਂ ਪ੍ਰਤੀਤ ਹੋ ਰਿਹਾ ਸੀ ਜਿਵੇਂ ਜੋਗਿੰਦਰ, ਗੁਰਮੀਤ ਤੇ ਨਰੈਣਾ ਲੋਕਾਂ ਦੇ ਉੱਜੜਨ ਦੇ ਚਾਅ ਵਿੱਚ ਸੋਗ ਮਨਾ ਰਹੇ ਹੋਣ। ਇਹ ਨਾਵਲ ਦੀ ਆਖਰੀ ਕਿਸ਼ਤ ਸੀ ਜੀ। ਨਾਵਲ ਸਮਾਪਤ ਹੋ ਚੁੱਕਿਆ ਹੈ, ਪਰ ਲੋਕਾਂ ਦਾ ਉੱਜੜਨ ਦਾ ਚਾਅ ਸਮਾਪਤ ਨਹੀਂ ਹੋਇਆ। ਧੰਨਵਾਦ।